ਗੁਰਦੁਆਰੇ ਲਾਏ ਭਾਵਨੀਕ ਨਾ ਦਸਵਾਂ ਦੁਆਰ ਦਿਖਾਇਆ। ਤਹ ਅਨੇਕ ਰੂਪ ਨਾਉ ਨਵ ਨਿਧ, ਤਿਸ ਦਾ ਅੰਤ ਨ ਜਾਈ ਪਾਇਆ।
ਧੋਬਣ ਦੇ ਮਨ 'ਚ ਭਾਵਨਾ ਪੈਦਾ ਹੋ ਗਈ ਕਿ ਜੇ ਰਵਿਦਾਸ ਮਹਾਰਾਜ ਕੋਲ ਪਿਲਾਉਣ ਲੱਗੇ, ਕੁਛ ਤਾਂ ਹੋਣਾ ਉਹਦੇ 'ਚ। ਉਹਨੇ ਉਹ ਜਲ ਪਾਣੀ ਦਾ ਕਟੋਰਾ ਰੱਖਿਆ, ਦੋਏ ਕਫ ਬਾਹਾਂ ਧੋਤੀਆਂ, ਜਿੰਨਾ ਕੁ ਤੋਂ ਧੋ ਹੋਇਆ ਉਹਨੇ ਪੀ ਲਿਆ। ਕਹਿੰਦੇ ਨੇ ਉਸ ਦਿਨ ਤੋਂ ਬਾਅਦ ਧੋਬੀ ਦੇ ਘਰ ਵਾਲੀ ਦੀ ਸੁਰਤ ਰੱਬ ਨਾਲ ਜੁੜ ਗਈ। ਕਈ ਕਈ ਘੜੀਆਂ ਉਹਦੀ ਸੁਰਤ ਜੁੜਨ ਲੱਗ ਪਈ, ਉਹਨੂੰ ਸੰਸਾਰ ਦੁਨੀਆ ਭੁੱਲਣ ਲੱਗ ਪਈ, ਉਹਨੂੰ ਬ੍ਰਹਮ ਗਿਆਨ ਹੋ ਗਿਆ। ਕੁਝ ਮਹੀਨਿਆਂ ਵਿੱਚ ਹੀ ਰੌਲਾ ਪੈ ਗਿਆ, ਧੋਬੀ ਦੇ ਘਰ ਵਾਲੀ ਜੋ ਕਹਿ ਦਿੰਦੀ ਹੈ ਉਹੀ ਬਚਨ ਪੂਰਾ ਹੋ ਜਾਂਦਾ। ਧੋਬਣ ਜੋ ਕਹਿ ਦਿੰਦੀ ਹੈ ਉਹ ਬਚਨ ਪੂਰੇ ਹੋ ਜਾਂਦੇ ਨੇ। ਧੋਬਣ ਜੋ ਜ਼ਬਾਨ ਤੋਂ ਕਵੇ ਉਹ ਪੂਰਾ ਹੋ ਜਾਂਦਾ ਹੈ। ਧੋਬਣ ਨੂੰ ਪਹਿਲਾਂ ਪਤਾ ਲੱਗ ਜਾਂਦਾ ਕੁਝ ਹੋਣ ਵਾਲਾ, ਉਹਨੂੰ ਬ੍ਰਹਮ ਗਿਆਨ ਹੋ ਗਿਆ, ਸੁਰਤ ਟਿਕਣ ਲੱਗ ਪਈ। ਕੁਝ ਮਹੀਨਿਆਂ ਚ ਰੌਲਾ ਪੈ ਗਿਆ, ਧੋਬੀ ਦੇ ਘਰ ਵਾਲੀ ਨੂੰ ਬ੍ਰਹਮ ਗਿਆਨ ਹੈ। ਰਾਜੇ ਤੱਕ ਖਬਰ ਪਹੁੰਚ ਗਈ। ਰਾਜਾ ਤੱਕ ਕੇ ਰੱਬ ਨੂੰ ਲੱਭਣ ਦੀ ਤੰਗ ਵਿੱਚ ਸੀ। ਉਹਨੇ ਧੋਬੀ ਨੂੰ ਪੁੱਛਿਆ, ਤੇਰੇ ਘਰ ਵਾਲੀ ਨੇ ਗੁਰੂ ਕਿਹਨੂੰ ਧਾਰਨ ਕੀਤਾ? ਉਹ ਕਹਿੰਦਾ, ਮੈਨੂੰ ਤਾਂ ਪਤਾ ਨਹੀਂ, ਅਸੀਂ ਕਦੇ ਕਿਸੇ ਗੁਰੂ ਕੋਲ ਗਏ ਨਹੀਂ ਅਸੀਂ। ਫਿਰ ਉਹਨੂੰ ਬ੍ਰਹਮ ਗਿਆਨ ਕਿਵੇਂ ਹੋ ਗਿਆ? ਰਾਜਾ ਧੋਬੀ ਦੇ ਘਰ ਪੁੱਛਣ ਆਇਆ। ਜਦੋਂ ਉਹਨੇ ਧੋਬਣ ਨੂੰ ਕਿਹਾ, ਤੂੰ ਕਿਹਨੂੰ ਗੁਰੂ ਧਾਰਿਆ, ਤੈਨੂੰ ਬ੍ਰਹਮ ਗਿਆਨ ਹੋ ਗਿਆ? ਧੋਬਣ ਨੇ ਰਾਜੇ ਦੇ ਮੂੰਹ ਤੇ ਕਿਹਾ, ਰਾਜਨ, ਮੈਂ ਤਾਂ ਕੱਲੀ ਤੇਰੀ ਪੁਸ਼ਾਕ ਦੇ ਕਫ ਧੋ ਕੇ ਪੀਤੇ ਨੇ, ਤੈਨੂੰ ਤਾਂ ਰਵਿਦਾਸ ਸਾਖਸ਼ਾਤ ਚੁਲਾ ਭਰ ਕੇ ਪਿਲਾਉਣ ਲੱਗੇ ਸੀ। ਜੇ ਮੈਂ ਇੱਥੇ ਪਹੁੰਚ ਗਈ, ਤੂੰ ਪਤਾ ਨਹੀਂ ਕੀ ਬਣ ਜਾਣਾ ਸੀ। ਰਾਜਨ, ਇਹ ਤਾਂ ਤੇਰਾ ਹਿੱਸਾ ਮੈਨੂੰ ਮਿਲ ਗਿਆ, ਤੇਰੇ ਕਰਮ ਤੈਨੂੰ ਧੋਖਾ ਦੇ ਗਏ। ਤੈਨੂੰ ਤਾਂ ਸਿੱਧਾ ਚੁਲਾ ਭਰ ਕੇ ਛਕਾਉਣ ਲੱਗੇ ਸੀ, ਮੈਂ ਤਾਂ ਤੇਰੇ ਪੁਸ਼ਾਕ ਦੇ ਕਫ ਹੀ ਧੋ ਕੇ ਪੀਤੇ ਨੇ। ਇੱਕਦਮ ਮੱਥੇ ਤੇ ਹੱਥ ਮਾਰਿਆ, ਓਹੋ, ਮੈਂ ਗੰਦਾ ਪਾਣੀ ਸਮਝ ਬੈਠਾ, ਮੈਂ ਜੋੜਿਆਂ ਦਾ ਕੁੰਡੇ ਦਾ ਗੰਦਾ ਪਾਣੀ ਸਮਝਿਆ, ਮੈਂ ਬਚਨ ਨਹੀਂ ਕਮਾ ਸਕਿਆ, ਤਾਈਓ ਰਵਿਦਾਸ ਚੁੱਪ ਕਰ ਗਏ। ਉਹਨੇ ਮੈਨੂੰ ਕੋਈ ਸ਼ਬਦ ਨਹੀਂ ਦਿੱਤਾ ਜਪਣ ਲਈ, ਕੋਈ ਅੱਗੇ ਬਚਨ ਨਹੀਂ ਕੀਤਾ, ਮੈਂ ਰਵਿਦਾਸ ਦਾ ਬਚਨ ਨਹੀਂ ਕਮਾ ਸਕਿਆ, ਪਾਣੀ ਗੰਦਾ ਸਮਝ ਲਿਆ। ਹੁਣ ਰਾਜੇ ਨੇ ਕਿਸੇ ਸਿਪਾਹੀ ਨੂੰ ਨਾਲ ਨਹੀਂ ਲਿਆ, ਕਿਸੇ ਅਹਿਲਕਾਰ ਨੂੰ ਨਾਲ ਨਹੀਂ ਲਿਆ, ਕੋਈ ਬੰਦਾ ਨਹੀਂ ਨਾਲ ਲਿਆ, ਕੱਲਾ ਹੀ ਘੋੜੇ ਤੇ ਸਵਾਰ ਹੋਇਆ, ਪਹੁੰਚ ਗਿਆ ਪੈਂਡਾ ਤੈਅ ਕਰਕੇ ਕਾਂਸ਼ੀ। ਆਉਂਦਿਆਂ ਘੋੜੇ ਤੋਂ ਉਤਰ ਕੇ ਲੰਮਾ ਡਿੱਗ ਕੇ ਡੰਡੌਤ ਕਰਕੇ ਚਰਨ ਫੜ ਕੇ ਰੋਣ ਲੱਗ ਪਿਆ, ਮਹਾਰਾਜ ਭੁੱਲ ਹੋ ਗਈ, ਮੈਨੂੰ ਹੁਣ ਜਲ ਛਕਾ ਦਿਓ। ਰਵਿਦਾਸ ਮਹਾਰਾਜ, ਭੁੱਲ ਹੋ ਗਈ ਮੇਰੇ ਕੋਲੋਂ, ਹੁਣ ਮੈਨੂੰ ਜਲ ਛਕਾ ਦਿਓ। ਤਾਂ ਰਵਿਦਾਸ ਮਹਾਰਾਜ ਮੁਸਕਰਾ ਪਏ, ਕਹਿੰਦੇ ਇਹ ਤਾਂ ਗੰਦਾ ਪਾਣੀ ਹੈ, ਇਹਦੇ ਵਿੱਚ ਕੀ ਹੈ? ਕਹਿੰਦੇ ਨਹੀਂ ਜੀ, ਗਲਤੀ ਹੋ ਗਈ। ਕਹਿਣ ਲੱਗੇ ਨਹੀਂ, ਇਹ ਸੱਚਮੁੱਚ ਗੰਦਾ ਪਾਣੀ ਹੈ।
ਇਹ ਸਵੇਰੇ ਸ਼ਾਮ 24 ਘੰਟੇ ਕੁੰਡਾ ਇੱਥੇ ਪਿਆ ਰਹਿੰਦਾ ਹੈ, ਵਾਕਿਆ ਗੰਦਾ ਪਾਣੀ ਹੈ, ਇਹਦੇ ਵਿੱਚ ਕੁਝ ਨਹੀਂ। ਕਹਿਣ ਲੱਗਾ ਜੀ ਹੁਣ ਪਿਲਾ ਦਿਓ। ਕਹਿੰਦੇ ਜਿੰਨਾ ਮਰਜ਼ੀ ਪੀ ਲਓ, ਹੁਣ ਇਹਦੇ 'ਚ ਕੁਝ ਨਹੀਂ, ਗੰਦਾ ਪਾਣੀ ਹੈ। ਜਦੋਂ ਤਿੰਨ ਚਾਰ ਵਾਰ ਗਿਆ, ਭੁੱਬਾਂ ਨਿਕਲ ਗਈਆਂ ਜੀ, ਭੁੱਲ ਹੋ ਗਈ। ਕਹਿਣ ਲੱਗੇ ਰਾਜਨ, ਅਸੀਂ ਤੈਨੂੰ ਆਪਣੇ ਹਿੱਸੇ ਚੋਂ ਭਗਤੀ ਦੇਣ ਲੱਗੇ ਸੀ, ਹੁਣ ਤੈਨੂੰ ਆਪ ਕਮਾਈ ਕਰਨੀ ਪੈਣੀ ਹੈ, ਹੁਣ ਨਹੀਂ ਅਸੀਂ ਦੇ ਸਕਦੇ। ਇੱਕੋ ਵਾਰ ਬਚਨ ਹੁੰਦਾ, ਵਾਰ-ਵਾਰ ਨਹੀਂ। ਕਹਿੰਦੇ ਆਪਣੇ ਹਿੱਸੇ ਚੋਂ ਭਗਤੀ ਦੇਣ ਲੱਗੇ ਸੀ, ਹੁਣ ਤੈਨੂੰ ਆਪ ਭਗਤੀ ਕਰਨੀ ਪੈਣੀ, ਆਪ ਕਮਾਈ ਕਰਨੀ ਪੈਣੀ ਹੈ। ਜਾ ਸਤਨਾਮ ਦੀ ਬੰਦਗੀ ਕਰ, ਕਮਾਈ ਕਰ। ਰਵਿਦਾਸ ਮਹਾਰਾਜ ਨੇ ਸ਼ਬਦ ਦਿੱਤਾ, ਸਤਨਾਮ ਹਰ ਭੋਗ ਤੁਹਾਰੇ, ਇਹਦੀ ਬੰਦਗੀ ਕਰ। ਉਹਨੇ ਬੰਦਗੀ ਕੀਤੀ, ਕਮਾਈ ਕੀਤੀ, ਵਕਤ ਆਇਆ, ਉਹੀਓ ਰਿਆਸਤ ਦਾ ਰਾਜਾ ਇੱਕ ਦਿਨ ਸੱਚਮੁੱਚ ਰੱਬ ਦਾ ਰੂਪ ਹੋਇਆ। ਫਿਰ ਨਾਮ ਜਪ ਕੇ ਰਵਿਦਾਸ ਨੂੰ ਗੁਰੂ ਬਣਾਉਣ ਤੋਂ ਬਾਅਦ ਉਹ ਰਾਜੇ ਦੀ ਸੁਰਤ ਫਿਰ ਰੱਬ ਨਾਲ ਜੁੜ ਗਈ। ਐਸੀ ਕਮਾਈ ਕੀਤੀ, ਅੱਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਉਹਦਾ ਵੀ ਨਾਮ ਹੈ ਭਗਤ ਪੀਪਾ ਜੀ। ਜਦੋਂ ਤੁਸੀਂ ਆਰਤੀ ਪੜ੍ਹੋਗੇ ਨਾ, ਉਹਦੀ ਵੀ ਪੰਕਤੀ ਆਏਗੀ, ਪੀਪਾ ਕਾਇਓ ਦੇਵਲ ਕਾਇਓ ਦੇਵਾ ਕਾਇਓ ਜੰਗਮ ਜਾਤੀ। ਇਹ ਸ਼ਬਦ ਪੀਪੇ ਭਗਤ ਦਾ, ਇਹ ਰਾਜਾ ਸੀ ਕਦੇ, ਰਵਿਦਾਸ ਜੀਆਂ ਕੋਲੋਂ ਨਾਮ ਲੈ ਕੇ ਉਹ ਵੀ ਰੱਬ ਹੋ ਗਿਆ। ਸਾਧ ਸੰਗਤ, ਗੱਲ ਬਚਨ ਮੰਨਣ ਦੀ ਹੈ। ਪ੍ਰਕਾਸ਼ ਪੁਰਬ ਮਨਾਉਣ ਦਾ ਤਾਂ ਫਾਇਦਾ ਜੇ ਬਚਨ ਮੰਨਣਾ। ਜੇ ਆਪਾਂ 365 ਦਿਨਾਂ ਵਿੱਚੋਂ 4-5 ਦਿਨ ਰਵਿਦਾਸ ਦੇ ਆ ਤੇ ਬਾਕੀ 360 ਦਿਨ ਉਹ ਹੋਰੇ ਪਾਸੇ ਤੁਰੇ ਫਿਰਦੇ, ਮੰਗਲਵਾਰ ਹੋਰ, ਕਿਤੇ ਵੀਰਵਾਰ ਹੋਰ, ਸ਼ਨੀਵਾਰ ਹੋਰ, ਬਸ ਫਿਰ 5 ਕੁ ਦਿਨ ਆਪਾਂ ਨੂੰ ਯਾਦ ਆਉਂਦਾ, 360 ਦਿਨ ਕੁਝ ਹੋਰ ਨਹੀਂ। ਇੱਕ ਦਾ ਹੋਣਾ ਪੈਣਾ, ਇੱਕ ਦਾ ਹੋ ਕੇ ਬੈਠੋ। ਜਦੋਂ ਇੱਕ ਦਰ ਦੇ ਹੋ ਜਾਓਗੇ, ਜੋ ਮੰਗ ਲਓਗੇ ਉਹ ਮਿਲਣਾ। ਸੱਜਣੋ, ਇੱਕ ਦੇ ਹੋ ਕੇ ਵੇਖੋ, ਇਹ ਨਾ ਹੋਵੇ ਆਪਾਂ ਥਾਂ ਥਾਂ ਤੇ ਭਟਕੀਏ। ਇੱਕ ਦਾ ਹੋ ਕੇ ਵੇਖੋ, ਜੋ ਮੰਗ ਲਓਗੇ ਉਹ ਮਿਲਦਾ। ਜਿਹਨੂੰ ਇੱਥੋਂ ਨਾ ਮਿਲਿਆ, ਉਹਨੂੰ ਕਿਤੇ ਵੀ ਨਹੀਂ ਮਿਲਣਾ। ਜਿਹਨੂੰ ਬਾਣੀ ਪੜ੍ਹ ਕੇ ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਜਿਹਨੂੰ ਆਪਣੇ ਪਿਓ ਕੋਲੋਂ ਨਹੀਂ ਮਿਲਿਆ, ਕਿਸੇ ਦੂਜੇ ਨੂੰ ਪਿਓ ਬਣਾ ਕੇ ਮਿਲ ਜੂ ਕੁਝ? ਆਪਣੇ ਨੂੰ ਮੰਨਣਾ ਨਹੀਂ, ਧਰਮ ਦੇ ਦੋ ਤਿੰਨ ਬਣਾਈ ਫਿਰਨੇ, ਉਹ ਵੀ ਮੇਰਾ ਬਾਪੂ, ਉਹ ਵੀ ਬਾਪੂ ਆ। ਜਿਹਨੇ ਜਨਮ ਦਿੱਤਾ ਉਹਨੂੰ ਤਾਂ ਵੇਖ ਲਓ। ਆਪਾਂ ਜਿਹਦੇ ਹੈ ਪਹਿਲਾਂ ਉਹਨੂੰ ਮੰਨਣਾ ਸ਼ੁਰੂ ਕਰੋ। ਠੀਕ ਹੈ, ਬਾਕੀ ਸਤਿਕਾਰਯੋਗ ਨੇ, ਕਿਸੇ ਦੀ ਨਿੰਦਿਆ ਨਾ ਕਰੋ। ਸਾਰਿਆਂ ਦੇ ਧਰਮ ਸਤਿਕਾਰਯੋਗ ਨੇ, ਸਭ ਦੇ ਕੋਈ ਜਿਹਨੇ ਗੁਰੂ ਨੂੰ ਮੰਨਦਾ ਉਹ ਸਤਿਕਾਰਯੋਗ ਹੈ, ਕਿਸੇ ਦੀ ਨਿੰਦਿਆ ਨਾ ਕਰੋ, ਪਰ ਆਪਣੇ ਨੂੰ ਆਪਾਂ ਵਡਿਆਈ ਕਰੀਏ। ਇਹ ਯਾਦ ਰੱਖਿਓ, ਅੰਬ ਵਰਗੀ ਮਿਠਾਸ ਅੰਬੀਆਂ ਚੋਂ ਨਹੀਂ ਆਉਂਦੀ ਕਦੇ।
ਅੰਬ ਵਰਗੀਆਂ ਹੁੰਦੀਆਂ ਨੇ, ਪਰ ਅੰਬੀਆਂ ਚ ਅੰਬ ਵਰਗੀ ਮਿਠਾਸ ਨਹੀਂ। ਕੋਈ ਪਿਤਾ ਵਰਗਾ ਹੋ ਸਕਦਾ ਪਰ ਪਿਓ ਨਹੀਂ ਹੋ ਸਕਦਾ। ਪਿਓ ਵਰਗਾ ਨਹੀਂ, ਪਿਓ ਵਰਗਾ ਆਪਾਂ ਮੰਨ ਲੈਣ ਉਹਦੇ ਵਰਗਾ, ਪਰ ਪਿਓ ਨਹੀਂ ਹੋ ਸਕਦਾ। ਇਹ ਯਾਦ ਰੱਖਿਓ। ਭਾਈ ਗੁਰਦਾਸ ਸਾਹਿਬ ਲਿਖਦੇ, ਆਮ ਕੀ ਸਦਰਕਤ ਮਿਟਤ ਅੰਬਲੀ ਖਾਏ, ਪਿਤਾ ਕਾ ਪਿਆਰ ਨਾ ਪਰੋਸੀ ਪੈ ਪਾਈਐ। ਕਹਿੰਦੇ ਪਿਓ ਵਾਲਾ ਪਿਆਰ ਪੜੋਸੀਆਂ ਤੋਂ ਥੋੜੀ ਮਿਲਦਾ ਹੈ, ਪਿਓ ਪਿਓ ਹੀ ਹੁੰਦਾ ਹੈ। ਇਸ ਲਈ ਸਾਧ ਸੰਗਤ, ਆਪਣੇ ਮਨ 'ਚ ਪਹਿਲਾਂ ਤਾਂ ਵਿਸ਼ਵਾਸ ਪੱਕਾ ਰੱਖੋ। ਆਪਣੇ ਘਰ ਵਿੱਚ ਸ਼ਬਦ ਲਿਖ ਕੇ ਲਾਓ ਰਵਿਦਾਸ ਮਹਾਰਾਜ ਦਾ, ਉਹ ਪੜੋ, ਬਾਣੀ ਨੂੰ ਮੰਨੋ, ਗੁਰੂ ਨੂੰ ਮੰਨੋ, ਹੋਰ ਪਾਸੇ ਭਟਕਣ ਦੀ ਲੋੜ ਨਹੀਂ। ਮੇਰਾ ਵਿਸ਼ਵਾਸ ਹੈ, ਇੱਕ ਸ਼ਬਦ ਤੇ ਵਿਸ਼ਵਾਸ ਰੱਖ ਕੇ ਵੇਖ ਲਿਓ, ਜੋ ਮੰਗ ਲਓਗੇ ਉਹ ਮਿਲਣਾ। ਤੇ ਜੇ ਭਟਕਣਾ ਭਾਈ, ਉਹ ਤੁਹਾਡੇ ਆਪਣੇ ਵਾਸਤੇ, ਫਿਰ ਹਨੇਰੇ ਵਿੱਚ ਬੰਦਾ ਭਟਕਦਾ। ਆਪਾਂ ਗੁਰੂ ਤੇ ਵਿਸ਼ਵਾਸ ਰੱਖਣਾ। ਰਵਿਦਾਸ ਮਹਾਰਾਜ ਰੱਬ ਹੋ ਗਏ। ਵੱਡੇ ਵੱਡੇ ਰਾਜਿਆਂ ਨੇ ਗੁਰੂ ਮੰਨਿਆ, ਵੱਡੇ ਵੱਡੇ ਰਾਜਿਆਂ ਨੇ ਗੁਰੂ ਧਾਰ ਲਿਆ। ਬਸ ਅਸੀਂ ਇੱਥੇ ਹੀ ਅੜ ਕੇ ਬੈਠੇ ਹੋਏ ਆ। ਲਓ ਜੀ, ਭਗਤ ਨਹੀਂ ਕਹਿਣਾ, ਗੁਰੂ ਕਹੋ। ਇੱਕ ਬੰਦੇ ਨੇ ਮੈਂ ਜਿਹੜਾ ਭਗਤ ਕਹੂਗਾ ਅਸੀਂ ਪਾੜ ਕੇ ਰੱਖ ਦੇਣਾ। ਉਹਨੂੰ ਪੁੱਛੋ ਬਈ ਇਹਦੇ ਨਾਲ ਕੀ ਹੋਏਗਾ? ਅਸੀਂ ਬੰਦਾ ਮਾਰ ਦੇਣਾ ਜੀ ਭਗਤ ਕਹੂਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹੋ, ਤੁਹਾਨੂੰ ਸਮਝ ਆਏਗੀ ਭਗਤ ਕੀ ਹੈ, ਗੁਰੂ ਕੀ ਹੈ। ਇਹ ਮਨਮੁਖ ਬੰਦਿਆਂ ਦੇ ਪਾਏ ਹੋਏ ਭੁਲੇਖੇ ਆ। ਨਾ ਭਗਤ ਛੋਟਾ ਆ, ਨਾ ਗੁਰੂ ਵੱਡਾ ਹੈ। ਮੈਂ ਸਾਫ਼ ਸ਼ਬਦਾਂ ਵਿੱਚ live ਤੋਂ ਕਿਹਾ, ਗੁਰੂ ਗ੍ਰੰਥ ਸਾਹਿਬ ਗੁਰੂ ਮੰਨ ਕੇ ਵੇਖੋ, ਇਹਦੇ 'ਚ ਕੀ ਲਿਖਿਆ? ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਅੱਛਾ, ਜੇ ਬਾਣੀ ਗੁਰੂ ਹੈ ਤਾਂ ਬਾਣੀ ਤਾਂ ਰਵਿਦਾਸ ਮਹਾਰਾਜ ਦੀ ਵੀ ਹੈ। ਜੇ ਬਾਣੀ ਗੁਰੂ ਹੈ ਤਾਂ ਜਿਨ੍ਹਾਂ ਦੀ ਬਾਣੀ ਉਹ ਵੀ ਤਾਂ ਗੁਰੂ ਆ। ਇਹਦੇ 'ਚ ਕੋਈ ਰੌਲਾ ਰਹਿ ਗਿਆ? ਜੇ ਬਾਣੀ ਗੁਰੂ ਆ, ਜਿਨ੍ਹਾਂ ਦੀ ਬਾਣੀ ਹੈ ਉਹ ਵੀ ਗੁਰੂ ਆ। ਰੌਲਾ ਕਾਹਦਾ ਰਹਿ ਗਿਆ? ਹੁਣ ਰੌਲਾ ਰਹਿ ਗਿਆ ਭਗਤ ਦਾ। ਉਹ ਵੀ ਮੈਂ ਕਲੀਅਰ ਕਰ ਦਿਆਂ, ਐਵੇਂ ਮਗਰ ਨਾ ਕਿਸੇ ਦੇ ਲੱਗੋ, ਕਿਸੇ ਦੇ ਮਗਰ ਨਾ ਲੱਗੋ। ਮੈਂ ਤੁਹਾਨੂੰ ਬਾਣੀ ਵਿੱਚੋਂ ਹਵਾਲੇ ਦੇ ਕੇ ਸਿੱਧ ਕਰਾਂ। ਪਹਿਲੀ ਗੱਲ, ਜਿਨ੍ਹਾਂ ਦੀ ਬਾਣੀ ਗੁਰੂ, ਉਹ ਗੁਰੂ। ਇਹ ਨਹੀਂ ਵੀ ਰਵਿਦਾਸ ਗੁਰੂ ਨਹੀਂ ਹੈ, ਉਹ ਗੁਰੂ ਹੈ। ਪਰ ਜਿਹੜਾ ਭੁਲੇਖਾ ਪਿਆ ਹੋਇਆ ਨਾ ਭਗਤ ਦਾ, ਗੁਰੂ ਦਾ, ਉਹ ਜਾਣ ਬੁੱਝ ਕੇ ਮੁਸ਼ਕਲਾਂ ਕ੍ਰੀਏਟ ਕੀਤੀਆਂ ਜਾਂਦੀਆਂ। ਉਹਦਾ ਰੀਜ਼ਨ ਹੈ ਕੋਈ, ਉਹ ਵੀ ਮੈਂ ਤੁਹਾਨੂੰ ਦੱਸ ਕੇ ਜਾਵਾਂਗਾ ਕੀ ਗੱਲ। ਜੇ ਭਗਤ ਕਿਆਂ ਰਵਿਦਾਸ ਜੀ ਦੀ ਪਦਵੀ ਘਟਦੀ ਹੈ ਤਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋ, ਗੁਰੂ ਨਾਨਕ ਸਾਹਿਬ ਨੂੰ ਵੀ ਭਗਤ ਕਿਹਾ ਬਾਣੀ 'ਚ। ਇਹਦਾ ਮਤਲਬ ਗੁਰੂ ਨਾਨਕ ਦੀ ਪਦਵੀ ਵੀ ਘਟ ਗਈ। ਫਿਰ ਤਾਂ ਉਹ ਪੰਕਤੀ ਪੜ੍ਹੋ ਹੀ ਨਾ, ਨਾ ਬਾਣੀ ਪੜ੍ਹੋ। ਜਨ ਨਾਨਕ ਭਗਤ, ਗੁਰੂ ਨਾਨਕ ਸਾਹਿਬ ਨੂੰ ਵੀ ਭਗਤ ਲਿਖਿਆ। ਜਨ ਨਾਨਕ ਭਗਤ ਦਰ ਦੁਲ ਤੁਲ ਬ੍ਰਹਮ ਸਮ ਸਰ, ਏਕ ਜੀ ਕਿਆ ਵਖਾਨੈ, ਹਾਂ ਕੇ ਬਲ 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 ਸਦ ਬਲਿਹਾਰ। ਹੁਣ ਤਾਂ ਗੁਰੂ ਨਾਨਕ ਸਾਹਿਬ ਨੂੰ ਵੀ ਭਗਤ ਲਿਖਿਆ ਹੋਇਆ, ਫਿਰ ਤਾਂ ਬੜੀ ਪਦਵੀ ਘਟ ਗਈ ਗੁਰੂ ਨਾਨਕ ਸਾਹਿਬ ਦੀ।
ਹੋਰ ਬਚਨ ਪੜ੍ਹੋ। ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਸਰਤਾਜ ਨੇ, ਪੰਜਵੇਂ ਪਾਤਸ਼ਾਹ ਨੇ, ਗੁਰੂ ਨੇ। ਅੱਛਾ, ਗੁਰੂ ਅਰਜਨ ਦੇਵ ਮਹਾਰਾਜ ਨੂੰ ਭਗਤ ਲਿਖਿਆ ਗੁਰੂ ਗ੍ਰੰਥ ਸਾਹਿਬ 'ਚ, ਫਿਰ ਤਾਂ ਗੁਰੂ ਅਰਜਨ ਦੇਵ ਮਹਾਰਾਜ ਦੀ ਪਦਵੀ ਘਟ ਗਈ। ਗੁਰੂ ਅਰਜਨ ਦੇਵ ਮਹਾਰਾਜ ਨੂੰ ਭਗਤ ਲਿਖਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ। ਗੁਰ ਅਰਜਨ ਘਰ ਗੁਰ ਰਾਮਦਾਸ, ਪੜ੍ਹਿਓ, ਗੁਰ ਅਰਜਨ ਘਰ ਗੁਰ ਰਾਮਦਾਸ ਭਗਤ ਉਤਰ ਆਇਓ। ਕਹਿੰਦੇ ਗੁਰੂ ਅਰਜਨ ਦੇਵ ਮਹਾਰਾਜ ਰੱਬ ਦਾ ਭਗਤ ਗੁਰੂ ਅਰਜਨ ਦੇਵ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਦੇ ਘਰ ਆ ਗਏ। ਇਹਦਾ ਮਤਲਬ ਗੁਰੂ ਅਰਜਨ ਦੇਵ ਮਹਾਰਾਜ ਦੀ ਪਦਵੀ ਘਟ ਗਈ, ਉਹਨੂੰ ਭਗਤ ਲਿਖਤਾ ਵੀ। ਇਹ ਜਾਣ ਬੁੱਝ ਕੇ ਮਸਲੇ ਕ੍ਰੀਏਟ ਕੀਤੇ ਜਾਂਦੇ ਨੇ। ਕਿਉਂ? ਤੁਸੀਂ ਉਹਦੇ ਵਿੱਚ ਹੀ ਉਲਝੇ ਰਹੋ, ਤੁਹਾਨੂੰ ਕੋਈ ਗਿਆਨ ਵਾਲੀ ਗੱਲ ਸਾਨੂੰ ਦੱਸੇ ਹੀ ਨਾ, ਅੱਗੇ ਐਜੂਕੇਸ਼ਨ ਦੀ ਗੱਲ ਨਾ ਸਮਝਾਵੇ। ਬਾਬਾ ਸਾਹਿਬ ਡਾਕਟਰ ਅੰਬੇਡਕਰ, ਭੀਮ ਰਾਓ ਅੰਬੇਡਕਰ ਸਾਹਿਬ ਨੇ ਇੱਕ ਗੱਲ, ਉਹਨਾਂ ਦੀ ਕਿਤਾਬ ਪੜ੍ਹੋ, ਉਹ 'ਚ ਪਤਾ ਕੀ ਲਿਖਿਆ ਹੋਇਆ? ਉਹਨਾਂ ਲਿਖਿਆ ਸੀ, ਵਿੱਦਿਆ ਇੱਕ ਇਹੋ ਜਿਹਾ ਸ਼ੇਰਨੀ ਦਾ ਦੁੱਧ ਹੈ ਜਿਹੜਾ ਜਿੰਨਾ ਪੀ ਲਏਗਾ ਓਨਾ ਉੱਚੀ ਦਹਾੜ ਕਰੇਗਾ। ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦਿਓ, ਪੜ੍ਹਾਈ ਦਿਓ, this is a must. ਆਪਣੇ ਬੱਚਿਆਂ ਨੂੰ ਸੋਹਣੀ ਐਜੂਕੇਸ਼ਨ ਪੜ੍ਹਾਈ ਦਿਓ, ਜਦੋਂ ਬੱਚੇ ਪੜ੍ਹ ਲਿਖ ਜਾਣਗੇ ਉਦੋਂ ਆਪਣੇ ਆਪ ਰਾਜੇ ਬਣ ਜਾਣਗੇ। ਸੱਜਣੋ, ਪੜ੍ਹਾਈ ਤੋਂ ਬਗੈਰ ਗੁਲਾਮ ਹੀ ਰਹਿਣਾ, ਫਿਰ ਨਰੇਗਾ ਦਾ ਰੌਲਾ ਪਈ ਜਾਣਾ ਜਿਹੜਾ ਪੈਂਦਾ। ਅਸੀਂ ਉਲਝ ਕੇ ਪਤਾ ਕਿੱਥੇ ਰਹਿ ਗਏ? ਨੀਲੇ ਕਾਰਡਾਂ 'ਚ, ਪੀਲੇ ਕਾਰਡਾਂ 'ਚ, ਸਾਡਾ ਕਾਰਡ ਨਹੀਂ ਬਣਿਆ, ਸਾਡਾ ਕਾਰਡ ਕਟਾਤਾ। ਅੱਛਾ, ਆਹੀ ਰੌਲਾ ਸਾਡੇ ਪਈ ਜਾਂਦਾ। ਮਾਫ ਕਰਿਓ, ਸਰਪੰਚ ਨੂੰ ਗਾਲਾਂ ਹੀ ਪੈਂਦੀਆਂ ਰਹਿੰਦੀਆਂ, ਬੇੜਾ ਬਹਿ ਜਾਏ ਸਰਪੰਚ, ਸਾਡਾ ਕਾਰਡ ਹੀ ਕਟਾਤਾ ਸਰਪੰਚ ਨੇ, ਕਾਰਡ ਹੀ ਕਟਾਤਾ, ਬਸ ਉਹਨੂੰ ਤਾਂ ਗਾਲਾਂ ਹੀ ਪਈ ਜਾਣੀਆਂ। ਮੰਗਤੇ ਨਾ ਬਣੀਏ ਆਪਾਂ, ਪੜ੍ਹ ਲਿਖ ਕੇ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦਿਓ, ਅਫਸਰ ਬਣਨ, ਤੁਹਾਨੂੰ ਕਾਰਡਾਂ ਦੀ ਲੋੜ ਹੀ ਨਹੀਂ ਪਏਗੀ। ਤੁਸੀਂ ਖੁਦ ਦਾਨੀ ਬਣ ਜਾਓਗੇ, ਤੁਸੀਂ ਖੁਦ ਰਾਜੇ ਬਣ ਜਾਓਗੇ, ਤੁਹਾਨੂੰ ਇਹ ਚੀਜ਼ ਦੀ ਲੋੜ ਨਹੀਂ ਪਏਗੀ। ਸੱਜਣੋ, ਆਪਣੇ ਬੱਚਿਆਂ ਨੂੰ ਪੜ੍ਹਾਈ ਕਰਾਓ। ਆ ਰਾਹੋਂ ਦੇ ਨਾਲ ਗੜੀ ਪਿੰਡ ਇੱਕ, ਅੱਛਾ, ਉਹ ਬੱਚੀ ਦਾ ਫਾਦਰ ਅਜੇ ਉਹਦੀ ਡਿਊਟੀ ਰਹਿੰਦੀ ਹੈ, ਅੱਜ ਵੀ ਸਿਕਿਉਰਿਟੀ ਗਾਰਡ ਹੈ। ਹੁਣ ਉਹਦੀ 18-20 ਹਜ਼ਾਰ ਤਨਖਾਹ ਹੋਈ ਹੋਣੀ, ਅੱਜ ਵੀ ਸਿਕਿਉਰਿਟੀ ਗਾਰਡ ਹੈ। ਤੇ ਉਹਦੀ ਲੜਕੀ ਜਿਹੜੀ ਬੱਚੀ ਹੈ, ਪੜ੍ਹ ਲਿਖ ਕੇ ਤੁਹਾਡੇ ਹੁਸ਼ਿਆਰਪੁਰ ਜੱਜ ਲੱਗੀ ਹੈ। ਸਵਾਦ ਆਇਆ ਨਾ ਪੜ੍ਹਾਈ ਦਾ। ਹੁਣ ਜਿਹਦੀ ਬੱਚੀ ਜੱਜ ਲੱਗੀ ਹੈ, ਉਹ ਨੀਲੇ ਕਾਰਡ ਲਈ ਰੌਲਾ ਪਾਊਗਾ ਵੀ ਸਰਪੰਚ ਸਾਡਾ ਕਾਰਡ ਕਟਾਤਾ ਜੀ? ਉਹਨੂੰ ਕੀ ਲੋੜ ਹੈ? ਬੱਚੀ ਜੱਜ ਬਣ ਗਈ। ਆਪਣੇ ਬੱਚਿਆਂ ਨੂੰ ਇੰਨਾ ਪੜ੍ਹਾ ਦਿਓ, ਤੁਹਾਨੂੰ ਕਾਰਡਾਂ ਦੀ ਲੋੜ ਹੀ ਨਹੀਂ ਪੈਗੀ। ਇਹ ਤਾਂ ਦਾਲ ਆਟਾ ਸਕੀਮ 'ਚ ਉਲਝਾ ਕੇ ਰੱਖਣੇ ਆ। ਜਦੋਂ ਗੁਰਪੁਰਬ ਆਉਣਾ, ਉਦੋਂ ਜਾਣ ਬੁੱਝ ਕੇ ਮੁਸ਼ਕਲਾਂ ਕ੍ਰੀਏਟ ਕੀਤੀਆਂ ਜਾਣੀਆਂ। ਭਗਤ ਦਾ ਰੌਲਾ ਪਾ ਦਿਓ, ਗੁਰੂ ਦਾ ਪਾ ਦਿਓ। ਐਤਕੀ ਉਹ ਘੱਟ ਪਿਆ ਤਾਂ ਉੱਥੇ ਬੁੱਤ ਤੇ ਬੰਦਾ ਚੜ੍ਹਾ ਕੇ ਉਹ ਬੁੱਤ ਤੋੜਨ ਲੱਗ ਪਿਆ। ਕਾਹਦੇ ਵਾਸਤੇ? ਭੜਕਾ ਦਿਓ ਲੋਕਾਂ ਨੂੰ, ਇਹਨਾਂ ਦਾ ਧਿਆਨ ਹੀ ਹੋਰ ਪਾਸੇ ਚੱਲ ਜਾਏ।
ਇਹ ਸਾਧ ਸੰਗਤ ਮਾਫ ਕਰਿਓ, ਨੀਤੀਵਾਨ ਬੰਦਿਆਂ ਦੀ ਨੀਤੀ ਹੈ। ਸਿੱਖ ਕੌਮ ਨੂੰ 30 ਸਾਲ ਇਸੇ ਗੱਲ 'ਚ ਉਲਝਾਈ ਰੱਖਿਆ ਸਰਕਾਰਾਂ ਨੇ। ਜਦੋਂ ਜੂਨ ਮਹੀਨਾ ਹੋਣਾ, ਸੰਤ ਜਰਨੈਲ ਸਿੰਘ ਦੀ ਫੋਟੋ ਪਾੜ ਦੇਣੀ, ਰੌਲਾ ਪੈ ਗਿਆ, ਫੋਟੋ ਪਾੜਤੀ ਸੰਤਾਂ ਦੀ, ਧਰਨੇ ਲਾ ਦਿਓ, ਰਸਤਾ ਬੰਦ ਕਰ ਦਿਓ। ਹੱਦ ਹੋ ਗਈ ਗੱਲ ਵਾਲੀ। ਜਦੋਂ ਲੰਘ ਗਏ ਦਿਨ ਫਿਰ ਰੌਲਾ ਪੈ ਗਿਆ, ਫੋਟੋ ਪਾੜਦੇ ਰਹੇ। ਕਿਉਂ? ਉਲਝਾ ਕੇ ਰੱਖੋ, ਇਹਨਾਂ ਦੀ ਸੋਚ ਕੈਪਚਰ ਕਰ ਲਓ, ਇਹ ਲੋਕ ਡਿਵੈਲਪ ਹੋਏ ਨਾ ਸਕਣ। ਇੱਕ ਗੱਲ ਯਾਦ ਰੱਖਿਓ, ਪਿੰਡ ਵਿੱਚ ਜਿਹੜਾ ਬੰਦਾ ਸਾਰਿਆਂ ਨਾਲ ਝਗੜਾ ਲੜਾਈ ਕਰਦਾ ਰਹੇ, ਉਹਦੀ ਤਰੱਕੀ ਨਹੀਂ ਹੋਣੀ ਕਦੇ। ਤਰੱਕੀ ਉਹ ਕਰਦਾ ਜਿਹੜਾ ਲੜਾਈ ਤੋਂ ਟਲਦਾ। ਤਰੱਕੀ ਉਹ ਕਰਦਾ ਜਿਹੜਾ ਲੜਾਈ ਤੋਂ ਟਲਦਾ, ਵੀ ਨਹੀਂ ਲੜਾਈ ਨਹੀਂ ਕਰਨੀ, ਝਗੜਾ ਨਹੀਂ ਕਰਨਾ, ਉਹ ਬੰਦੇ ਤਰੱਕੀ ਕਰਨ। ਜਿੰਨੇ ਨਿਮਰਤਾ ਵਿੱਚ ਰਹਿਣ ਵਾਲੇ ਮਿੱਠੇ ਬੰਦੇ ਹੋਣਗੇ, ਜਿਹੜਾ ਲੜਿਆ ਨਹੀਂ ਉਹਦੀ ਤਰੱਕੀ ਵੇਖਿਓ, ਉਹ ਕੁਝ ਨਾ ਕੁਝ ਬਣ ਜਾਂਦਾ। ਲੜਨ ਵਾਲੇ ਉੱਥੇ ਬੈਠੇ ਨੇ। ਪ੍ਰਕਾਸ਼ ਪੁਰਬ ਮਨਾਉਣ ਦਾ ਇਹ ਭਾਵ ਹੈ, ਆਪਣੇ ਬੱਚਿਆਂ ਨੂੰ ਗਿਆਨ ਦਿਓ, ਬੱਚੇ ਪੜ੍ਹਨ। ਜਿਹਦੀ ਬੱਚੀ ਨਗਰ ਵਿੱਚ ਪੜ੍ਹਨ ਵਾਲੀ ਹੈ, ਉਹਨੂੰ ਜ਼ੋਰ ਲਾ ਕੇ ਸਰੀਕਾ ਪੜ੍ਹਾਓ। ਜਿਹਦਾ ਬੱਚਾ ਪੜ੍ਹਨ ਵਾਲਾ ਹੈ, ਉਹਨੂੰ ਜ਼ੋਰ ਲਾ ਕੇ ਪੜ੍ਹਾ ਦਿਓ। ਜੇ ਬੱਚੇ ਪੜ੍ਹ ਗਏ, ਤੁਸੀਂ ਰਾਜੇ ਬਣ ਜਾਓਗੇ, ਤੁਹਾਨੂੰ ਲੋੜ ਹੀ ਨਹੀਂ ਪੈਗੀ ਆਟੇ ਦਾਲ ਸਕੀਮਾਂ, ਤੁਸੀਂ ਅਮੀਰ ਹੋ ਜਾਓਗੇ। ਜਦੋਂ ਉਹ ਚੀਜ਼ ਆਈ, ਫਿਰ ਤੁਹਾਡਾ ਇਹ ਪੜ੍ਹਨ ਨਾਲ ਨਹੀਂ ਹੋਣਾ, ਜੈਕਾਰੇ ਲਾਉਣ ਨਾਲ ਨਹੀਂ ਹੋਣਾ, ਇਹ ਫਿਰ ਉਦੋਂ ਹੋਣਾ ਜਦੋਂ ਪੜ੍ਹ ਲਿਖ ਗਏ। ਫਿਰ ਬੇਗਮਪੁਰਾ ਸ਼ਹਿਰ ਕੋ ਨਾਉ, ਉਸ ਅਵਸਥਾ ਚਲੇ ਗਏ ਜਿੱਥੇ ਕੋਈ ਗਮ ਨਹੀਂ ਹੈ, ਗਮ ਰਹਿਤ ਹੋ। ਪੜੋ, ਬੇਗਮਪੁਰਾ ਸ਼ਹਿਰ ਕੋ ਨਾਉ, ਦੁਖ ਅੰਦੋ ਨਹੀਂ ਤੈ ਠਾਉ, ਨਾ ਤਿਸ ਵੀ ਸਕ ਰਾਜ ਨ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਗਿਆਨ ਨਾਲ ਜੁੜ ਜਾਓਗੇ, ਤੁਹਾਡੇ ਨਾਲ ਕੋਈ ਖਤਾ ਨਹੀਂ ਕਰ ਸਕੇਗਾ। ਖਤਾ ਸਮਝ ਧੋਖਾ, ਧੋਖਾ ਹੀ ਹੁੰਦਾ ਹੈ। ਆਪਣੀ ਕੌਮ ਨੂੰ ਬਚਾਓ। ਗੁੱਸਾ ਨਾ ਕਰਿਓ, ਮੈਨੂੰ ਨਹੀਂ ਪਤਾ ਤੁਹਾਡੇ ਪਿੰਡ ਵੋਟਾਂ ਪਈਆਂ ਆ ਕਿ ਤੁਹਾਡੇ ਪਿੰਡ ਸੁਲ੍ਹਾ ਹੋਈ ਹੈ, ਪਰ ਜਦੋਂ ਵੀ ਵੋਟਾਂ ਪੈਂਦੀਆਂ ਸਭ ਤੋਂ ਵੱਧ ਸ਼ਰਾਬ ਇੱਧਰ ਡਿੱਗਦੀ ਆ ਕੇ। ਜੇ ਨਹੀਂ ਡਿੱਗਦੀ ਮੇਰਾ ਨਾਮ ਹਟਾ ਦਿਓ। ਸਭ ਤੋਂ ਵੱਧ ਸ਼ਰਾਬਾਂ ਇੱਧਰ ਡਿੱਗਦੀਆਂ ਨੇ, ਕਿਉਂ ਬਈ? ਧੋਖਾ ਹੋ ਰਿਹਾ ਤੁਹਾਡੇ ਨਾਲ, ਖਤਾ ਹੋ ਰਹੀ। ਗਿਆਨ ਲੈ ਜਾਓਗੇ? ਨਹੀਂ। ਪੜ੍ਹਿਆ ਲਿਖਿਆ ਬੰਦਾ ਨਹੀਂ ਉਹ ਚੀਜ਼ ਲੈ। ਐਜੂਕੇਸ਼ਨ ਦਿਓ, ਗਿਆਨ ਦਿਓ, ਫਿਰ ਗੁਰੂ ਰਵਿਦਾਸ ਮਹਾਰਾਜ ਦੇ ਡਾਕਟਰ ਅੰਬੇਡਕਰ ਸਾਹਿਬ ਦਾ ਸੁਪਨਾ ਪੂਰਾ ਹੋ ਸਕਦਾ। ਜੇ ਆਪਾਂ ਉਹੀ 5 ਦਿਨ ਜਗਾਰੇ ਲਾਉਣੇ ਆ, 300 ਦਿਨ ਭੁੱਲ ਜਾਣਾ। ਆਪਣੇ ਘਰਾਂ 'ਚ ਸ਼ਬਦ ਲਾਓ ਗੁਰੂ ਰਵਿਦਾਸ ਮਹਾਰਾਜ। ਹੁਣ ਮੈਂ ਤੁਹਾਨੂੰ ਗਿਆਨ ਦੀ ਇੱਕ ਗੱਲ ਦੱਸਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਸ਼ਬਦ ਸ਼ੁਰੂ ਕੀਤਾ ਸੀ ਆਪਾਂ, ਅਖੀਰਲਾ ਕਵਾਂਗਾ। ਇਕੱਠੇ ਹੋ ਗਏ ਬ੍ਰਾਹਮਣ, ਪੜ੍ਹੇ ਲਿਖੇ ਨੇ, ਵਿੱਦਿਆ ਪੜ੍ਹਨੀ ਪੜ੍ਹਾਉਣੀ, ਦਾਨ ਦੇਣਾ ਦਾਨ ਲੈਣਾ, ਜੱਗ ਕਰਨਾ ਜੱਗ ਕਰਾਉਣਾ, ਖੱਟ ਕਰਮ ਪੰਡਤਾਂ ਕੋਲ। ਜਦੋਂ ਉਹਨਾਂ ਵੇਖਿਆ ਮਹਾਰਾਣਾ ਸੰਗਾ ਚੇਲਾ ਬਣ ਗਿਆ, ਮਹਾਰਾਣੀ ਸੰਗੀ ਸੇਵਕ, ਉਹਦੇ ਘਰ ਵਾਲੀ ਝਾਲਾਂ ਬਾਈ ਉਹ ਉਹਦੀ ਸੇਵਕ ਬਣ ਗਈ, ਮੀਰਾਂ ਬਾਈ ਉਹਦੀ ਚੇਲੀ ਬਣ ਗਈ, ਚਿਤੌੜਗੜ੍ਹ ਦਾ ਰਾਜਾ ਪੀਪਾ ਉਹਦਾ ਚੇਲਾ ਬਣ ਗਿਆ। ਇਹ ਤਾਂ ਜੈ ਜੈਕਾਰ ਹੋ ਗਈ।